ਰੰਗ ਚਮਕਦਾ ਕਾਲਾ, ਚਿੱਟੀਆਂ ਅੱਖਾਂ, ਕੱਦ 4 ਫੁੱਟ, ਲੰਬਾਈ 5 ਫੁੱਟ ਤੇ ਭਾਰ 1 ਕੁਇੰਟਲ, ਉਮਰ 3 ਸਾਲ, ਨਾਮ ਸ਼ੇਰੂ ਤੇ ਪੂਰੇ ਦੇਸ਼ 'ਚ ਨਹੀਂ ਉਹਦੇ ਮੁਕਾਬਲੇ ਦਾ। ਜਿੱਤੇ 5 ਕੌਮੀ ਇਨਾਮ। ਤੇ ਇਸ ਸੋਹਣੇ ਸੁਨੱਖੇ ਸ਼ੇਰੂ ਤੇ ਪੰਜਾਬ ਦੇ ਮੁੱਖ ਮੰਤਰੀ Prakash Singh Badal ਦਾ ਆਇਆ ਦਿਲ। ਬਾਦਲ ਨੇ ਲਾਇਆ 2.5 ਲੱਖ ਦਾ ਮੁੱਲ, ਵਪਾਰੀਆਂ ਨੇ ਲਾਇਆ 4 ਲੱਖ ਦਾ ਮੁੱਲ, ਪਰ ਮਾਲਕ ਜਗਸੀਰ ਨੇ ਵੇਚਣ ਤੋਂ ਕੀਤਾ ਇਨਕਾਰ।
ਅਸੀਂ ਚੱਪੜ ਚਿੜੀ ਗਏ ਸੀ ਸਾਹਿਬ, ਉੱਥੇ ਸਾਡੇ ਸ਼ੇਰੂ ਨੇ 25,000 ਰੁਪਇਆ ਇਨਾਮ ਜਿੱਤਿਆ ਸੀਗਾ, ਜਿਸ ਨੇ ਬਾਦਲ ਸਾਹਿਬ ਨੇ 2.5 ਲੱਖ ਰੁਪਇਆ ਦਾ ਮੁੱਲ ਲਾਇਆ ਸੀ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਇਨਕਾਰ ਕਰ ਦਿੱਤਾ ਸੀਗਾ ਜੀ, ਅਸੀਂ ਇਹ ਬੱਚਾ ਵੇਚਣਾ ਨਹੀਂਗਾ, ਅਸੀਂ ਤਾਂ ਸ਼ੌਂਕ ਨਾਲ ਪਾਲਿਆ ਹੋਇਆ, ਮੇਲਾ ਵੇਖਣ ਵਾਸਤੇ ਆਏ ਹਾਂ ਇੱਥੇ, ਬੇਸ਼ੱਕ ਨਾਮ ਦੇਣਾ ਦੇ, ਨਹੀਂ ਨਾ ਦੇ। ਇਸ ਤੋਂ ਅੱਗੇ ਮੁੜ ਕੇ ਉਹ ਕਹਿੰਦੇ ਜੀ ਇਹਨੂੰ ਨਾਮ ਦਿਓ, 25,000 ਰੁਪਇਆ ਚੈੱਕ ਸਾਨੂੰ ਨਾਲ ਦੀ ਨਾਲ ਕੱਟ ਕੇ ਦਿੱਤਾ ਸੀਗਾ।
ਸ਼ੇਰੂ ਪੰਜਾਬ ਦੇ ਜ਼ਿਲ੍ਹੇ ਫਰੀਦਕੋਟ ਦੇ ਪਿੰਡ ਨੱਥੇਵਾਲਾ ਦਾ ਰਹਿਣ ਵਾਲਾ ਹੈ। ਸ਼ੇਰੂ ਕੋਈ ਆਮ ਬੱਕਰਾ ਨਹੀਂ, ਇਹ ਬੀਟਲ ਨਸਲ ਦਾ ਬੱਕਰਾ ਹੈ, ਜੋ ਕਿ ਆਪਣੇ ਮਾਲਕ ਜਗਸੀਰ ਸਿੰਘ ਲਈ ਬੇਸ਼ਕੀਮਤੀ ਹੈ। ਸ਼ੇਰੂ ਆਪਣੇ ਮਾਲਕ ਨੂੰ ਲੱਖਾਂ ਰੁਪਏ ਕਮਾ ਕੇ ਦਿੰਦਾ ਹੈ।
ਬੀਟਲ ਨਸਲ ਆ ਜੀ ਸਾਡੇ ਕੋਲੇ, ਬੀਟਲ ਨਸਲ ਤਿਆਰ ਕਰਦੇ ਹਾਂ। ਜਿਵੇਂ ਕਿ ਹੁਣ 2 ਮਹੀਨਿਆਂ ਦਾ ਬੱਚਾ ਅਸੀਂ 15,000 ਰੁਪਏ ਦਿੰਦੇ ਹਾਂ। ਇਸ ਤੋਂ ਅੱਗੇ ਕਿ ਜਿਵੇਂ ਕਿ ਹੁਣ ਛੋਟਾ ਬੱਚਾ ਲੈਣ ਵਾਲਾ 5000 ਰੁਪਏ ਦਿੰਦੇ ਹਾਂ। ਜੇ ਕੋਈ ਕਿਸੇ ਨੇ ਬੱਕਰੀ ਲੈਣੀ ਹੋਵੇ, ਬੱਕਰੀ ਦਾ ਮੁੱਲ 30-32 ਹਜ਼ਾਰ ਰੁਪਈਆ ਜੀ ਸਾਡੇ ਕੋਲੇ। ਨਸਲ ਦੀ ਬੱਕਰੀ ਬੀਟਲ ਨਸਲ ਦੀ ਹੈ।
ਸ਼ੇਰੂ 2 ਮਹੀਨਿਆਂ ਦਾ ਸੀ ਜਦੋਂ ਮਾਲਕ ਨੇ ਮੇਲੇ ਤੋਂ ਖਰੀਦਿਆ ਸੀ। ਜਗਸੀਰ ਸਿੰਘ ਨੇ ਸ਼ੇਰੂ ਨੂੰ ਪੁੱਤਾਂ ਵਾਂਗ ਪਾਲਿਆ। ਉੱਚੇ ਲੰਮੇ ਸ਼ੇਰੂ ਦੀ ਖੁਰਾਕ ਵੀ ਖਾਸ ਹੈ। ਸ਼ੇਰੂ ਨੂੰ ਸੋਇਆ, ਬਾਜਰਾ, ਕਣਕ, ਛੋਲੇ, ਵੜੇਵੇਂ, ਸਰੋਂ ਦੀ ਖਲ ਤੇ ਜੌਂ ਪਾਏ ਜਾਂਦੇ ਨੇ। ਸ਼ੇਰੂ ਨੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ। ਇਸੇ ਲਈ ਤਾਂ ਪਿੰਡ ਵਾਲੇ ਸ਼ੇਰੂ ਤੇ ਮਾਣ ਮਹਿਸੂਸ ਕਰਦੇ ਨੇ।
ਬੱਕਰਾ ਜਿਹੜਾ ਵੇਖਣ ਵਾਸਤੇ ਬਾਹਰੋਂ ਪਿੰਡੋਂ ਲੋਕ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ। ਸਾਨੂੰ ਬਹੁਤ ਮਾਣ ਦੀ ਗੱਲ ਆ ਕਿ ਵੀ ਸਾਡੇ ਪਿੰਡ ਦੇ ਵਿੱਚ ਵੀ ਇਹੋ ਜਿਹੀ ਨਸਲ ਦਾ ਬੱਕਰਾ ਹੈ, ਸ਼ੇਰੂ ਨਾਂ ਦਾ।
ਖੇਤੀ ਦੇ ਨਾਲ ਸਹਾਇਕ ਕਿੱਤੇ ਵੀ ਲਾਹੇਵੰਦ ਹੁੰਦੇ ਨੇ। ਬਸ ਲੋੜ ਹੈ ਸ਼ੇਰੂ ਵਾਂਗ ਚੰਗੀ ਨਸਲ ਦੇ ਪਸ਼ੂਆਂ ਨੂੰ ਪਾਲਣ ਦੀ ਅਤੇ ਸਰਕਾਰ ਵੱਲੋਂ ਇਹਨਾਂ ਪਸ਼ੂ ਪਾਲਕਾਂ ਨੂੰ ਸਹਿਯੋਗ ਦੇਣ ਦੀ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.